ਲਓ ਜੀ, ਆਹ ਬਣ ਗਿਆ ਚਿੱਲਾ। ਚਿੱਲਾ ਬਣ ਗਿਆ ਜੀ, ਚਿੱਲਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਸਾਡੀ ਵੀਡੀਓ ਜ਼ਰੂਰ ਦੇਖਿਓ।
ਹਾਂ।
ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਉਮੀਦ ਕਰਦੇ ਹਾਂ ਸਾਰੇ ਹੋਵੋਗੇ ਠੀਕ ਠਾਕ, ਚੜ੍ਹਦੀ ਕਲਾ ਚ ਹੋਵੋਗੇ। ਤੇ ਅੱਜ ਦਾ ਵਲੋਗ ਆਪਣਾ ਨਵਾਂ ਹੋਰ। ਤੇ ਅੱਜ ਆਪਾਂ ਕਰਨੀ ਹੈ ਗੁਰੂ ਘਰ ਦੇ ਦਰਬਾਰ ਸਾਹਿਬ ਦੀ ਅੰਦਰੋਂ ਸਫਾਈ। ਹਾਲ ਨੂੰ ਅੱਜ ਅੰਦਰੋਂ ਧੋਵਾਂਗੇ, ਹਾਲ ਦਾ ਫਰਸ਼ ਧੋਵਾਂਗੇ। ਤੇ ਪ੍ਰਸ਼ਾਦਾ ਬਣ ਰਿਹਾ, ਪ੍ਰਸ਼ਾਦਾ ਛਕ ਕੇ ਤੇ ਉਸ ਤੋਂ ਬਾਅਦ ਫਿਰ ਲੱਗਦੇ ਆਂ ਕੰਮ। ਤੇ ਆਹ ਪਿੱਛੇ ਆਪਣੀ ਬੈਠੀ ਹੈ ਪ੍ਰਿਅਲ। ਪ੍ਰਿਅਲ, ਕੀ ਕਰ ਰਹੀ ਹੈ?
ਮੱਕੀ ਦੇ ਦਾਣੇ।
ਹੈਂ?
ਮੱਕੀ ਦੇ ਦਾਣੇ।
ਮੱਕੀ ਦੇ ਦਾਣੇ ਖਾ ਰਹੇ ਹੈ।
ਦਾਣੇ।
ਠੀਕ ਹੈ। ਤੇ ਕੀ ਕਰਨਾ ਅੱਜ ਆਪਾਂ?
ਗੁਰੂ ਘਰ ਦੀ ਸਫਾਈ।
ਗੁਰੂ ਘਰ ਦੀ ਸਫਾਈ ਨਾਲ ਕਰਾਏਂਗੀ?
ਹਾਂ।
ਠੀਕ ਹੈ। ਸਤਿ ਸ੍ਰੀ ਅਕਾਲ ਸਾਰਿਆਂ ਨੂੰ ਬੁਲਾ ਦੇ।
ਸਤਿ ਸ੍ਰੀ ਅਕਾਲ।
ਹੱਥ ਜੋੜ ਕੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹਾਂ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਕਹਿ ਦੇ ਸਾਰਿਆਂ ਨੂੰ, ਸਾਡੀ ਵੀਡੀਓ ਜ਼ਰੂਰ ਦੇਖਿਓ।
ਸਾਡੀ ਵੀਡੀਓ ਜ਼ਰੂਰ ਦੇਖਿਓ।
ਹਾਂ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਹਾਂ, ਠੀਕ ਹੈ। ਓਕੇ, ਚੱਲ ਆਪਾਂ ਖਾ ਲੈ, ਫਿਰ ਕਰਦੇ ਲੱਗਦੇ ਹਾਂ, ਠੀਕ ਹੈ। ਲਓ ਜੀ, ਆ ਗਏ ਆਪਾਂ ਹੁਣ ਗੁਰੂ ਘਰ। ਗੁਰੂ ਘਰ ਕਰਦੇ ਆ ਸਫਾਈ ਤੇ ਹਾਲ ਦੀ ਕਰਦੇ ਆ ਸਫਾਈ। ਪਹਿਲਾਂ ਝਾੜੂ ਤਾਂ, ਝਾੜੂ ਕੱਢੀਏ, ਝਾੜੂ ਕੱਢੀ ਆ। ਗੱਦੇ ਚੱਕਦੇ ਆ, ਗੱਦੇ ਚੱਕ ਕੇ ਤੇ ਫਿਰ ਕਰਦੇ ਆ, ਧੋਂਦੇ ਆ। ਆ ਜੀ ਆਪਣੇ ਗੁਰਦੁਆਰੇ ਦਾ ਹਾਲ। ਹਾਂ ਪ੍ਰਿਅਲ, ਕੀ ਕਰਦੀ ਹੈ? ਹੈਂ? ਪੌੜੀਆਂ ਤੇ ਝਾੜੂ ਕੱਢਦੀ ਹੈ, ਠੀਕ ਹੈ। ਹਾਂਜੀ। ਠੀਕ ਹੈ।
ਖੋਖਰਾ ਲੈ।
ਕੀ? ਉਹ ਤਾਂ ਠੀਕ ਹੈ।
ਛੱਡ।
ਮੈਂ ਤੇਰੀ ਲੈ।
ਲੈ।
ਤਿਲਕਣਾ ਨਹੀਂ। ਉਹ ਲੜ ਉਹ ਲੈ ਲੈ।
ਸਹੀ ਗੱਲ।
ਪਿੱਛੇ ਹੀ ਚੱਲੀ ਜਾਂਦੀ ਹੈ। ਬੈਠ ਅੱਗੇ ਰੱਖ।
ਹਾਂਜੀ, ਹੁਣ ਆਪਾਂ ਕਰਤੀ ਗੁਰੂ ਘਰ ਦੀ ਅੰਦਰੋਂ ਹੋਲ ਦੀ ਸਫਾਈ। ਫਰਸ਼ ਧੋਤਾ ਵਧੀਆ ਚੰਗੀ ਤਰ੍ਹਾਂ ਤੇ ਪੱਖੇ ਚਲਾ ਤੇ। ਪੱਖੇ ਚਲਾਉਣ ਨਾਲ ਕੀ ਕਿ ਫਰਸ਼ ਦਾ ਪਾਣੀ ਜਿਹੜਾ ਉਹ ਸੁੱਕ ਜੂਗਾ। ਉਸ ਤੋਂ ਬਾਅਦ ਫਰਨੈਲ ਪਾ ਕੇ ਪੋਚਾ ਲਾ ਦਿਆਂਗੇ। ਪੋਚਾ ਲਾ ਕੇ ਤੇ ਉਸ ਤੋਂ ਬਾਅਦ ਗੱਦਿਆਂ ਦੀ ਵਿਛਾਈ ਹੋ ਜੂਗੀ ਵਧੀਆ। ਤੇ ਸਾਰਿਆਂ ਨੂੰ ਬੇਨਤੀ ਹੈ ਕਿ ਜਿੱਥੇ ਵੀ ਆਪ ਜੀ ਰਹਿੰਦੇ ਹੋ, ਜਿਹੜਾ ਵੀ ਤੁਹਾਡਾ ਪਿੰਡ ਹੈ, ਜਿੱਥੋਂ ਵੀਡੀਓ ਦੇਖ ਰਹੇ ਹੋ, ਗੁਰੂ ਘਰ ਜਾਇਆ ਕਰੋ, ਸੇਵਾ ਕਰਿਆ ਕਰੋ, ਗੁਰੂ ਦਾ ਸਤਿਕਾਰ ਕਰਿਆ ਕਰੋ, ਗ੍ਰੰਥੀ ਸਿੰਘਾਂ ਦਾ ਸਤਿਕਾਰ ਕਰਿਆ ਕਰੋ ਤੇ ਗੁਰੂ ਘਰ ਦੀ ਸਫਾਈ, ਗੁਰੂ ਘਰ ਦੇ ਝਾੜੂ ਬੋਖਰ ਜ਼ਰੂਰ ਕਰਿਆ ਕਰੋ ਜਾ ਕੇ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੈ ਇਹਾ ਹੂੰ ਸੱਚ ਹੋਵੈ। ਜੋ ਆਪਣੇ ਗੁਰੂ ਕੋਲ ਮੰਗਾਂਗੇ, ਉਹ ਦਾਤ ਮਿਲੂਗੀ। ਦਾਸ ਨੂੰ ਪੂਰਾ ਵਿਸ਼ਵਾਸ ਹੈ। ਤੇ ਜੁੜੇ ਰਹੋ ਵਲੋਗ ਦੇ ਨਾਲ ਤੇ ਵੀਡੀਓ ਸਾਰੀ ਜ਼ਰੂਰ ਦੇਖ ਕੇ ਜਾਇਆ ਕਰੋ। ਵਧੀਆ ਲੱਗੇ ਲਾਈਕ, ਕਮੈਂਟ, ਸ਼ੇਅਰ ਤੇ ਜਿਹਨੇ ਚੈਨਲ ਨੂੰ ਸਬਸਕ੍ਰਾਈਬ ਫੋਲੋ ਨਹੀਂ ਕੀਤਾ, ਉਹ ਸਬਸਕ੍ਰਾਈਬ ਫੋਲੋ ਜ਼ਰੂਰ ਕਰ ਲਿਓ ਤੇ ਜੁੜੇ ਰਹੋ ਵਲੋਗ ਦੇ ਨਾਲ, ਅੱਗੇ ਦਾ ਆਪ ਜੀ ਨੂੰ ਦਿਖਾਉਂਦੇ ਹਾਂ। ਹਾਂਜੀ, ਸ਼ਾਮ ਦੇ ਵੱਜ ਗਏ 4 ਤੇ ਮੈਨੂੰ ਆ ਰਹੀ ਸੀ ਹੁਣ ਥੋੜ੍ਹੀ ਥੋੜ੍ਹੀ ਖੁਸ਼ਬੂ, ਜਿਵੇਂ ਕਿ ਕੁਛ ਰਸੋਈ ਦੇ ਅੰਦਰ ਬਣ ਰਿਹਾ। ਤੇ ਮੈਂ ਕਿਹਾ ਚੱਲ ਦੇਖਦੇ ਹਾਂ ਚੱਲ ਕੇ ਰਸੋਈ ਦੇ ਅੰਦਰ ਕੀ ਬਣ ਰਿਹਾ। ਤੇ ਆਪਾਂ ਦੇਖਦੇ ਹਾਂ ਚੱਲ ਕੇ। ਹਾਂਜੀ, ਕੀ ਬਣ ਰਿਹਾ ਜੀ?
ਵੇਸਣ ਚਿੱਲਾ।
ਬੇਸਣ ਚਿੱਲਾ। ਅੱਛਾ, ਬੇਸਣ ਚਿੱਲਾ, ਇਹ ਵੀ ਕੋਈ ਚੀਜ਼ ਹੁੰਦੀ ਹੈ ਕਿ ਖਾਣ ਵਾਲੀ? ਪਹਿਲੀ ਵਾਰ ਖਾਊਂਗਾ ਭਾਈ ਮੈਂ ਤਾਂ। ਠੀਕ ਹੈ, ਚਲੋ ਬਣਾਓ ਬਣਾਓ, ਫਿਰ ਖਾਵਾਂਗੇ। ਕਿੰਨਾ ਕੁ ਟਾਈਮ ਲੱਗੂਗਾ?
ਬਣ ਗਿਆ।
ਬਣ ਗਿਆ? ਠੀਕ ਹੈ ਜੀ, ਖਾਂਦੇ ਆ ਫਿਰ ਤਾਂ। ਹੈਂ, ਮਾੜੀ ਵੀ ਆਪਣੀ ਤਿਆਰ ਬੈਠੀ ਹੈ ਖਾਣ ਵਾਸਤੇ, ਉਹ ਬੈਠੀ ਮੰਜੇ ਥੱਲੇ, ਬੱਚੇ ਖੇਡ ਰਹੇ ਆ। ਤੇ ਲਓ ਜੀ, ਆਹ ਬਣ ਗਿਆ ਚਿੱਲਾ। ਚਿੱਲਾ ਬਣ ਗਿਆ ਜੀ, ਚਿੱਲਾ। ਦੇਖਦੇ ਹਾਂ ਖਾ ਕੇ ਕਿਵੇਂ ਬਣਿਆ, ਫਿਰ ਦੱਸਦੇ ਹਾਂ ਤੁਹਾਨੂੰ ਕਿ ਚਿੱਲਾ ਕਿਵੇਂ ਦਾ ਲੱਗਿਆ। ਆਹ ਪਾ ਲਈ ਆਪਾਂ ਥੋੜ੍ਹੀ ਸੌਸ ਤੇ ਲਓ ਜੀ।
ਖਾਣ 'ਚ ਸਵਾਦ ਹੈ, ਨਮਕ ਥੋੜ੍ਹਾ ਤੇਜ਼ ਹੈ। ਕਿੰਨੇ ਕਿੰਨੇ ਖਾਧਾ ਚਿੱਲਾ ਬਣਾ ਕੇ ਜ਼ਰੂਰ ਦੱਸਿਓ, ਬੇਸਣ ਚਿੱਲਾ। ਓਕੇ ਜੀ, ਜੁੜੇ ਰਹੋ ਬਲੌਗ ਦੇ ਨਾਲ। ਹੁਣ ਇੱਕ ਵਾਰ ਖਾ ਲਈਏ, ਫਿਰ ਅੱਗੇ ਮਿਲਦੇ ਹਾਂ ਜੀ। ਹਾਂਜੀ, ਹੁਣ ਟਾਈਮ ਹੋ ਗਿਆ ਜੀ ਸ਼ਾਮ ਦੇ 6:30। ਤੇ ਹੁਣੇ ਆਪਾਂ ਨਿਤਨੇਮ ਕਰਕੇ ਗੁਰੂ ਘਰ ਤੋਂ ਬਾਹਰ ਆਏ ਹਾਂ। ਤੇ ਹੁਣ ਜਾਣਾ ਆਪਾਂ ਗਜਾ ਕਰਨ ਤੇ ਆਪਾਂ ਤੁਹਾਨੂੰ ਬਾਹਰ ਦਾ ਮਾਹੌਲ ਦਿਖਾਉਂਦੇ ਹਾਂ। ਆਹ ਦਰਬਾਰ ਸਾਹਿਬ ਹੋ ਗਿਆ ਇੱਧਰ ਤੇ ਆਹ ਹੋ ਗਿਆ Gurudwara Sahib ਦਾ ਮੇਨ ਗੇਟ ਤੇ ਉਹ ਹੈਗੀ ਸਾਹਮਣੇ ਦੁਕਾਨ। ਆ ਗਈ ਗਲੀ ਇੱਧਰ, ਇੱਧਰ ਉਹ ਲੱਗੀਆਂ ਦੁਕਾਨਾਂ, ਉਹ ਦੁਕਾਨਾਂ ਉੱਧਰ ਲੱਗੀਆਂ ਸਾਹਮਣੇ, ਉਧਰ ਮੈਡੀਕਲ ਵਗੈਰਾ ਸਾਰਾ ਕੁਛ ਇੱਧਰ ਨਾਲ ਹੀ ਹੈ। ਬਹੁਤ ਗਲੀ ਖੁੱਲ੍ਹੀ ਇੱਥੇ, ਬਹੁਤ ਹੀ ਵਧੀਆ ਮਾਹੌਲ ਹੈ। ਲੋਕ ਖੇਤਾਂ ਤੋਂ ਆ ਰਹੇ ਹੈ।